ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜਾ ਵੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗਾਮੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਛੋਟੇ ਭਾਅ ਤੁਹਾਨੂੰ ਦਿਖਾਉਣੇ ਆ। ਇਹ ਆ ਵੀ ਚਲੋ ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ ਤੇ ਬਾਕੀ ਵੀਰ ਜੀ ਨੇ ਵੇਲੇ ਆਪਣਾ ਕੰਮ ਹੀ ਦਏ ਆ ਤੋਰਨ। ਇੱਧਰ ਪਾਣੀ ਦੀ ਮਾਰ ਜਿਹੜੀ ਕਾਫੀ ਜਿਸ ਤਰ੍ਹਾਂ ਥੋਬੇ ਏਰੀਏ 'ਚ ਜਿਹੜੀ ਵੱਜੀ ਆ ਤੇ ਹੁਣ ਸਾਰੇ ਵੀਰ ਹੌਲੀ ਹੌਲੀ ਕੋਸ਼ਿਸ਼ ਕਰਨ ਦੇ ਆ ਵੀ ਉੱਠਣ ਦੀ ਕੋਸ਼ਿਸ਼ ਕਰਨ ਦੇ ਆ। ਤੇ ਬਸ ਹੁਣ ਵੀਰ ਜੀ ਨੇ ਆਪ ਵੀ ਛੋਟੇ ਭਾਅ ਲਏ ਹੁੰਦੇ ਆ ਤੇ ਇਹ ਆ ਵੀ ਅਗਾੜੀ ਜਿਹੜੇ ਵੀਰ ਛੋਟੇ ਭਾਅ ਲੈਣ ਵਾਲੇ ਹੁੰਦੇ ਆ ਕਈ, ਸਾਰੇ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ। ਤੇ ਅੱਜ ਇੱਕ ਤੋਕੜ ਗੱਭਣ ਗਾਂ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਬਾਕੀ ਆਪਣੀ ਤੋਕੜ ਗੱਭਣ ਨੂੰ ਚੈੱਕ ਪਾਸ ਕਰਵਾ ਕੇ ਖੜੋ ਤੇ ਦੋਵੇਂ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੋ?
ਠੀਕ ਠਾਕ ਜੇ, ਤੁਸੀਂ ਦੱਸੋ?
ਬਹੁਤ ਵਧੀਆ, ਕਿਰਪਾ ਬਾਬੇ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਮੋਬਾਈਲ ਨੰਬਰ 9592971631।
ਠੀਕ ਠੀਕ ਹੈ ਜੀ।
ਅਜਨਾਲੇ ਤੋਂ 14 ਕਿਲੋਮੀਟਰ ਸਾਡਾ ਪਿੰਡ ਆ। ਇੱਥੇ ਰਮਦਾਸ ਹੈ, ਬਾਬਾ ਬੁੱਢਾ ਸਾਹਿਬ, ਇੱਥੋਂ 5 ਕਿਲੋਮੀਟਰ ਸਾਡਾ ਪਿੰਡ ਪੈਂਦਾ ਹੈ ਥੋਬਾ ਪਿੰਡ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਮੇਨ ਰੋਡ ਦੇ ਉੱਪਰ ਹੀ ਹੈ ਨਾ?
ਹਾਂਜੀ, ਮੇਨ ਰੋਡ ਦੇ ਉੱਤੇ, ਅੰਮ੍ਰਿਤਸਰ ਡੇਰਾ ਬਾਬਾ ਨਾਨਕ ਵਾਲਾ ਰੋਡ ਹੈ, ਉਹਦੇ ਉੱਤੇ ਪਿੰਡ ਹੈ ਸਾਡਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9592971631।
ਅੱਜ ਦੋ ਆ ਹਨਾ?
ਹਾਂਜੀ, ਅੱਜ ਦੋ ਆ, ਇੱਕ ਤੋਕੜ ਗੱਭਣ ਆ, ਇੱਕ ਤੋਕੜ ਆ।
ਆਹ ਤੋਕੜ ਗੱਭਣ ਆ। ਕਿੰਨੇ ਚਿਰ ਦੀ ਚੈੱਕ ਪਾਸ ਆਏ?
ਹਰਪ੍ਰੀਤ ਸਿੰਘ, ਇਹ 6 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ।
ਪਹਿਲੇ ਸੂਏ ਦੀ, ਦੂਜੇ ਸੂਏ ਦੀ ਇਹ ਗਾਂ ਗੱਭਣ ਆ।
ਅੱਛਾ।
6 ਮਹੀਨੇ ਦੀ ਗੱਭਣ ਆ। ਇਸ ਟਾਈਮ ਇਹਦੇ ਕੋਲ 5 ਲੀਟਰ ਦੁੱਧ ਤਿਆਰ ਆ। ਕੋਈ ਦੋ ਡੰਗ ਚੋ ਲੇ, ਕੋਈ ਚਾਰ ਡੰਗ ਚੋ ਲੇ।
ਅੱਛਾ। ਅੱਛਾ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਪੱਕਾ?
ਹੁਣ ਦੁੱਧ 5 ਲੀਟਰ।
ਠੀਕ ਹੈ। ਇਹ ਆ ਵੀ ਹਲੇ ਇਹਨੇ ਹੁਣ ਵੀ ਚਾਹ ਪਾਣੀ ਦਾ ਸਾਰੀ ਜਾਣਾ ਵਾ।
ਹਰਪ੍ਰੀਤ ਸਿੰਘ, ਜੇ ਵੀ ਇਹਨੇ 2-2.5 ਮਹੀਨੇ ਦੁੱਧ ਦੇਈ ਜਾਣਾ ਤੇ 10-20 ਦਿਨ ਛੱਡ ਕੇ ਫੇਰ ਕਿਸੇ ਦੇ ਘਰ ਲਹਿਰਾਂ ਵਹਿਰਾਂ ਲੱਗ ਜਾਣਗੀਆਂ, ਫਿਰ ਸੱਜਰ ਸੂ ਪੈਣਾ ਇਹਨੇ।
2 ਮਹੀਨੇ ਚਲੋ ਦੁੱਧ ਦੇ ਦੇ। ਹਾਂਜੀ ਹਾਂਜੀ ਹਾਂਜੀ,
6 ਮਹੀਨੇ ਚੈੱਕ ਪਾ, ਕੋਈ ਆਪਣਾ ਡਾਕਟਰ ਲੈ, ਅਸੀਂ ਤੇ ਜਦੋਂ ਲੈਂਦੇ ਆ ਡੰਗਰ ਘਰ ਚੋਂ, ਆਪਾਂ ਆਪਣੀ ਚੈੱਕ ਕਰਾ ਕੇ ਵੀਡੀਓ ਸ਼ੂਟ ਕਰਕੇ ਫਿਰ ਸਾਰਾ ਬਾਇਓਡਾਟਾ ਰੱਖਦੇ ਆ ਨਾਲ ਹੀ।
ਠੀਕ ਹੈ ਜੀ। ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਚਲੋ ਕਿਸੇ ਨੇ ਤੇ ਸਿੰਗ ਨਹੀਂ ਦਿਖਾਏ, ਇਹ ਆ ਵੀ ਤਿੱਖੇ ਨਹੀਂ ਆ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ। ਗਾਂ ਫੇਰ ਸੂਣ ਵਾਲੀ ਆ, ਗਰਮੀਆਂ ਫੇਰ ਸੱਜਰ ਹੋ ਜਾਣਾ ਇਹਨੇ। ਅੱਜ ਲੈ ਆਇਓ ਜੀ। ਇਹਨੇ ਹੁਣ ਸਿਆਲ ਸਿਆਲ ਵੀ ਸਾਰ ਦੇਣਾ ਵਾ ਤੇ ਗਾਂ ਅਗਲੀਆਂ ਗਰਮੀਆਂ ਵੀ ਸਾਰੀਆਂ ਕਢਾ ਦੇਣੀਆਂ ਇਹਨੇ।
ਹਰਪ੍ਰੀਤ ਸਿੰਘ, ਸੀਲ ਲੱਗ ਗਿਆ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਕੁਛ ਨਹੀਂ, ਏਦਾਂ ਹੀ ਬਹਿ ਜਾਓ।
ਠੀਕ ਹੈ। ਆ ਥਣ ਇਹਦੇ ਦੇਖ ਸਕਦੇ ਜੀ,
ਠੰਡੀ ਸੀ ਹਰਪ੍ਰੀਤ ਸਿੰਘ, ਤੈਨੂੰ ਪਤਾ ਸਾਡੇ ਇਲਾਕੇ 'ਚ ਹੜ੍ਹ ਆਏ ਆ, ਅਸੀਂ ਵੀ ਅਜੇ ਨਵਾਂ ਕੰਮ ਸਟਾਰਟ ਕੀਤਾ, ਅਸੀਂ ਮਤਲਬ ਭਾਅ ਨਾਲ ਲਈਦੀਆਂ ਤੇ ਭਾਅ ਨਾਲ ਦੇ ਦਈਦੀਆਂ।
ਤੇ ਮੁੱਲ ਫਿਰ ਵੀਰ ਜੀ ਇਹਦਾ? ਹਾਂਜੀ। ਅੱਛਾ।
ਹਰਪ੍ਰੀਤ ਸਿੰਘ, ਇਹੋ ਜਿਹੀ ਵੱਛੀ ਤੇ 20 ਦੀ ਵਿਕਦੀ ਆ, ਪਰ ਆਪਾਂ 20 ਮੁੱਲ ਨਹੀਂ ਕਰਨਾ, ਸਾਨੂੰ ਜਾਇਜ਼ ਮਿਲੀ ਜਾਇਜ਼ ਦੇਣੀ।
ਹਾਂਜੀ। ਅੱਛਾ।
16,000, ਹਜ਼ਾਰ ਛੋੜ, 15,000 ਦੀ ਦੇ ਦੀ।
15,000 ਦੀ ਹੈ ਨਾ।
15,000 ਦੀ ਤੋਕੜ ਗੱਭਣ 15,000 ਦੀ ਹਰਪ੍ਰੀਤ ਸਿੰਘ ਕੋਈ ਦਿੰਦਾ ਨਹੀਂ ਆ।
ਠੀਕ
ਚਲੋ ਸਾਨੂੰ ਭਾਅ ਨਾਲ ਮਿਲ ਗਈ, ਅਸੀਂ ਵੀ 1000 2000 ਕਮਾ ਕੇ ਗਾਂਹ ਦੇ ਦਾਂਗੇ।
ਠੀਕ ਆ। ਠੀਕ ਹੈ ਜੀ।
ਹਾਂਜੀ।
ਤੇ ਆ ਜਿਹੜੀ ਜੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਰਪ੍ਰੀਤ ਸਿੰਘ ਕੋਲ ਦੁੱਧ ਕੋਈ 7 ਲਾ ਲੇ, ਕੋਈ 6 ਲਾ ਲੇ, 6 ਮੰਨ ਕੇ ਚੱਲੇ ਤਾਂ ਦੁੱਧ 7 ਲੀਟਰ ਆ, ਕੋਈ 6 ਲੀਟਰ ਨੂੰ ਆਪਣੇ ਨਾਲ ਸੌਦਾ ਕਰੇ ਮੇਰਾ ਵੀਰ ਕੋਈ ਵੀ ਤੇ।
ਠੀਕ ਆ। ਹਾਂਜੀ। ਇਹ ਆ ਵੀ ਬਾਕੀ ਇੱਧਰਲੀਆਂ ਗਾਵਾਂ ਜਾ ਕੇ ਕਿੱਲੋ 2 ਕਿੱਲੋ ਵੱਧ ਵੀ ਸਕਦੀਆਂ ਵਾ ਗਾੜੀ ਹੁਣ।
ਹਾਂਜੀ ਹਾਂਜੀ ਹਾਂਜੀ। ਹੁਣ ਤੁਹਾਨੂੰ ਪਤਾ ਹਰਪ੍ਰੀਤ ਸਿੰਘ ਅੱਗੇ ਬਰਸਨ ਚੱਲ ਪੈਣੀ ਆ, ਬਰਸਨ ਤੇ ਤੈਨੂੰ ਪਤਾ ਪਸ਼ੂਆਂ ਦੀ ਖੁਰਾਕ ਆ, ਤੇ ਉਹ ਫਿਰ ਉਹਦੇ ਨਾਲ ਦੁੱਧ ਦਾ ਕਿਲੋ 2 ਕਿਲੋ ਦਾ ਫਰਕ ਪੈ ਜਾਊਗਾ।
ਹਾਂਜੀ ਹਾਂਜੀ। ਹਾਂਜੀ। ਖੋਲੋ ਫਿਰ ਤੋਰੀਏ ਇਹਨਾਂ ਨੂੰ। ਸਾਂਭ ਤਾਂ ਟੁੱਟੀ ਆ। ਚਲੋ ਇਹ ਆ ਵੀ ਚਲੋ ਇਹਨੇ ਵੀ ਵਧੀਆ ਘਰ ਦਾ ਚਾਹ ਪਾਣੀ ਦਾ ਸਾਰੀ ਜਾਣਾ ਵਾ। ਸਿਆਲ ਸਿਆਲ ਵਧੀਆ ਕੱਢਦੇ ਨੇ ਜਿਹੜੇ ਇਹਨੇ। ਸਾਰੇ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈ ਵੀਰ ਥੋੜ੍ਹੇ ਪੈਸੇ ਖਰਚਣ ਵਾਲੇ ਵੀ ਹੁੰਦੇ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਹਰਪ੍ਰੀਤ ਸਿੰਘ ਮੁੱਲ ਦਾ 12, 2 ਛੱਡ ਦਈਏ, ਦੇ ਦਈਏ 10 ਦੀ, 10 ਚੋਂ ਹੀ 500 ਛੋੜ, 10 ਚੋਂ 500 ਛੋੜ ਕਰ ਦਾਂਗੇ, 9500 ਦੀ।
ਅੱਛਾ, 10,000 ਦੀ। ਚਲੋ 10,000 ਦੀ ਤੇ। ਅੱਛਾ, ਠੀਕ ਹੈ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋ ਵੇਚ ਚਾ ਕੇ ਨਾ ਤਸੱਲੀ ਕਰਕੇ ਖੜੇ,
ਹਾਂਜੀ, ਇੱਥੇ ਆਓ, ਦੋ ਡੰਗ ਚੋ ਤਸੱਲੀ ਕਰੋ, ਆਪਣਾ ਡਾਕਟਰ ਲਿਆ ਕੇ ਇਹਨੂੰ ਚੈੱਕ ਪਾਸ ਕਰਾ ਕੇ ਖੜੋ, ਆਪਾਂ ਤੇ ਤੋਕੜ ਗੱਬਣ ਚੈੱਕ ਕਰਾ ਕੇ ਇਹਨੂੰ ਚੋ ਕੇ ਖੜੋ, ਚੋ ਚਵਾ ਕੇ
ਤੋਕੜ ਗੱਬਨ ਚੈੱਕ ਪਾਸ ਕਰਵਾ ਲਏ ਤੇ ਆ ਵੀ ਚੋ ਚਵਾ ਕੇ ਲੈ ਜੇ ਹਨਾ। ਠੀਕ ਆ। ਥਣ ਤੇ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਲਾਗੇ ਤੋਂ। ਸਾਰੇ ਥਣ ਵੀ ਹੱਥ ਦੀ ਚਵਾਈ ਵਾਲਾ ਵਾ। ਤੇ ਉਸ ਤਰ੍ਹਾਂ ਥਣ ਥੁਣ ਓਕੇ ਹੀ ਆ।
ਸਭ ਸਭ ਓਕੇ ਓਕੇ।
ਬਾਕੀ ਇੱਥੇ ਆਓ ਤੇ ਆਪਣੀਆਂ ਵੇਸ ਚਾਹ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖਰੀਦੋ ਜੀ।
ਓਏ।